ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗਾ ਜ਼ਿਲ੍ਹਾ ਇਸ ਪਿੰਡ ਨੂੰ ਪੈਂਦਾ। ਵੈਸੇ ਨੇੜੇ ਦੇ ਭਦੌੜ ਵੀ ਹੈ, ਦੂਜੇ ਪਾਸੇ ਨਿਹਾਲ ਸਿੰਘ ਵਾਲਾ ਵੀ ਇਹ ਤੋਂ ਕੋਈ ਬਹੁਤਾ ਦੂਰ ਨਹੀਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਖੁਸ਼ਦੀਪ ਦੇ ਕੋਲੋਂ ਆਪਾਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਦੇ ਛੇ ਨਗ ਹੈ, ਜਿਹਦੇ ਚ ਜੇ ਆਪਾਂ ਇਧਰਲੇ ਪਾਸੋਂ ਸ਼ੁਰੂਆਤ ਕਰੀਏ ਦੋਸਤੋ, ਇੱਕ ਛੋਟੀ ਉਮਰ ਦੀ ਵੈੜ ਬਿਲਕੁਲ ਹੀ ਤਾਜੀ ਸੂਈ ਵੀ ਹੈ, ਬਹੁਤ ਸੋਹਣੀ ਵੈੜ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੋਂ ਬਿਨਾਂ ਕੁਛ ਨਗ ਗੱਭਣ ਜਿਹੜੇ ਉਹ ਖੜੇ ਆ। ਆਪਾਂ ਸ਼ੁਰੂਆਤ ਕਰਾਂਗੇ ਇਸ ਸਾਈਡ ਦੇ ਉੱਤੇ ਜਿਹੜੀਆਂ ਗਾਵਾਂ ਬੱਧੀਆਂ ਹੋਈਆਂ ਇਹਨਾਂ ਤੋਂ। ਸੋ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜੀ ਗਾਂ ਵੈੜ ਇਹਨਾਂ ਚੋਂ ਤੁਹਾਨੂੰ ਜੱਚਦੀ ਹੋਈ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਸ਼ੁਰੂਆਤ ਪਹਿਲੇ ਨੰਬਰ ਤੇ ਜਿਹੜੀ ਗਾਂ ਖੜੀ ਹੈ ਜਿਹਦੇ ਤੋਂ ਬਾਈ ਖੁਸ਼ਦੀਪ, ਇੱਥੋਂ ਹੀ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਛੇ ਨਗ ਦਿਖਾਵਾਂਗੇ ਆਪਾਂ।
ਹਾਂਜੀ,
ਪਹਿਲੇ ਨੰਬਰ ਤੇ ਗਾਂ ਤੇਰੇ ਨਾਲ ਹੀ ਖੜੀ ਹੈ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਵੀਰੇ ਦੂਜਾ ਸੂਆ ਆਪਣੇ ਕੋਲ, ਜਾਨੀ ਟੋਟਲ ਛੇ ਨਾਗ ਆ, ਉਹਨਾਂ ਚੋਂ ਇੱਕ ਬੱਚੀ ਪਹਿਲਣ ਦੋ ਦੰਦ ਸੂਈ ਆ ਤੇ ਇੱਕ ਆ ਨਾਲ ਖੜੀ ਹੈ ਚਾਰ ਦੰਦ ਆ, ਬਾਕੀ ਵੀ ਦੋ ਦੋ ਦੰਦ ਆ ਜੀ, ਯਾਨੀ ਦੋ ਹੀ ਆ ਵਹਿੜਾਂ, ਦੂਜਾ ਦੂਜਾ ਸੂਆ ਆਪਣੇ ਕੋਲ।
ਹੂੰ ਹੂੰ ਠੀਕ ਹੈ। ਅੱਛਾ, ਇਹ ਕਿੰਨੇ ਦਿਨ ਲੈ ਜੂਗੀ ਸੂਣ ਚ ਜੀ?
ਇਹਦੇ ਜੀ ਹਜੇ ਸੱਤ ਦਿਨ ਪੈਂਡਿੰਗ ਆ ਵੈੜ ਦੇ, ਨੌ ਮਹੀਨੇ ਪੂਰੇ ਹੋਣ ਚ ਹੀ।
ਠੀਕ ਹੈ, ਠੀਕ ਹੈ,
ਹਜੇ ਤਾਂ ਆਰਡਰ ਆਰਡਰ ਬਣਾਉਣਾ ਸ਼ੁਰੂ ਕੀਤਾ ਹੈਗਾ ਤੇ ਬਹੁਤ ਲੰਮੀ ਲੰਜੀ ਤੇ ਐਕਸਟਰਾ ਆਰਡੀਨਰੀ ਵੈੜ ਆ ਜੀ, ਚੰਗੇ ਜਾਨੀ ਬੱਚੇ ਲੈਣ ਵਾਸਤੇ ਵੀ ਤੇ ਦੁੱਧ ਨੂੰ ਤਾਂ ਹੈਗੀ ਹੈਗੀ।
ਠੀਕ ਹੈ। ਹੂੰ
ਇਧਰੋਂ ਆਪਾਂ ਬਾਹਰ ਕੱਢ ਕੇ ਵੈੜ ਦਿਖਾਉਣੇ ਆ ਵੀ ਫੇਸ ਦੀ ਬਿਊਟੀ ਤੇ ਆਰਡਰ ਦਾ ਡਿਜ਼ਾਈਨ, ਇਹਦਾ ਬਾਡੀ ਦਾ ਸਟਰਕਚਰ ਜੀ, ਸਾਰਾ ਕੁਝ ਹੀ ਜਾਨੀ ਐਕਸਟਰਾ ਆਰਡੀਨਰੀ ਚੀਜ਼ ਹੀ ਆ।
ਹੂੰ ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਇਹਦਾ ਰੇਟ ਜੀ ਦੋ ਲੱਖ ਰੁਪਈਆ ਜੀ, ਛੇ ਦੰਦਾਂ ਦੰਦਾਂ ਚ ਟੋਟਲ ਇਹਨਾਂ ਜਾਨੀ ਸਾਰੀਆਂ ਵਹਿੜਾਂ ਹੀ ਫਾਰਮ ਦੀਆਂ ਤੇ ਪ੍ਰੋਪਰ ਸਾਰੀਆਂ ਦਾ ਰਿਕਾਰਡ ਮਿਲੂਗਾ ਜੀ, ਕੱਲੀ ਕੱਲੀ ਵਹਿੜ ਦਾ।
ਠੀਕ ਹੈ, ਦੋ ਲੱਖ। ਹੂੰ ਹੂੰ ਠੀਕ ਹੈ। ਸੋ ਦੋਸਤੋ ਵੈੜ ਦੇਖ ਲਓ ਤੁਸੀਂ ਪਹਿਲਾਂ, ਦੂਜਾ ਸੂਆ, ਸੱਤ ਦਿਨ ਪਏ ਆ ਹਜੇ ਸੂਣ ਚ।
ਹਾਂਜੀ,
ਫੇਸ ਵਾਕਈ ਸੋਹਣਾ ਹੈ, ਵੱਡੇ ਕੱਦ ਦਾ।
ਕਿਉਂਕਿ ਕਹਿਣ ਨੂੰ ਆਪਾਂ ਜਿੰਨਾ ਮਰਜ਼ੀ ਕਹਿ ਦਈਏ ਜੀ ਵੀ ਇਹ ਸੱਠ ਕਿਲੋ ਦੁੱਧ ਪਾ ਦੂਗੀ, ਇਹ ਪੈਂਹਠ ਪਾ ਦੂਗੀ ਜੀ, ਇਹ ਜਿੰਨਾ ਕੁ ਕੋਈ ਸਾਂਭ ਲੂਗਾ ਦੁੱਧ ਤਾਂ ਹੁਣ ਤੁਹਾਨੂੰ ਵੀ ਪਤਾ, ਤੁਸੀਂ ਕੋਲ ਖੜੇ ਹੋ ਵੀ ਇਹ ਕਿੰਨਾ ਦੁੱਧ ਪਾਉਣ ਵਾਲੀ ਵਹਿੜ ਆ ਜੀ।
ਹੂੰ ਤੋਰ ਦੇ ਹੋਰ ਅੱਗੇ।
ਹੱਕੋ
ਦੋਸਤੋ ਇਹ ਫਾਰਮ ਦੀ ਬਰੀਡ ਆ ਤੇ ਇਹਨਾਂ ਨੂੰ ਰੱਸੇ ਨਾਲ ਤੋਰਨਾ ਥੋੜਾ ਜਿਹਾ ਔਖਾ ਕੰਮ ਹੁੰਦਾ।
ਕਿਉਂਕਿ ਜਿਹੜੀ ਇਹਦੀ ਬਾਡੀ ਬਣਤਰ ਆ, ਆਰਡਰ ਦਾ ਦੋਨੇ ਸਾਈਡਾਂ ਤੋਂ ਅਗਾੜੀ ਪਿਛਾੜੀ ਆ ਜੀ, ਤੇ ਲੈਂਥ ਆ ਜਿਹੜੀ ਉਹ ਬਹੁਤ ਜ਼ਿਆਦਾ ਚੰਗੀ।
ਹੂੰ ਕਮਾਲਾ ਖੁਸ਼ਦੀਪ ਨੂੰ।
ਆ ਜਾ ਪੁੱਤ ਆ ਜਾ। ਬਾਕੀ ਬੱਚੇ ਲੈਣ ਨੂੰ ਵੀ ਵਹਿੜ ਬਹੁਤ ਵਧੀਆ, ਦੁੱਧ ਨੂੰ ਤਾਂ ਹੈਗੀ ਹੈਗੀ ਆ ਜੀ।
ਆ ਜਾ ਉਰਾ, ਆ ਜਾ।
ਸੋ ਦੋਸਤੋ ਦੋ ਨੰਬਰ ਤੇ ਜਿਹੜੀ ਵੈੜ ਹੈ ਇਹ ਵੀ ਵੱਡੇ ਢਾਂਚੇ ਦੀ ਹੈ। ਖੁਸ਼ਦੀਪ, ਇਹਦੀ ਡਿਟੇਲ ਕੀ ਹੈ ਬਈ?
ਇਹ ਚਾਰ ਦੰਦ ਦਾ ਬੱਚੀ ਜੀ, ਮੈਸੀ ਬੁੱਲ ਦੀ ਆ, ਪਹਿਲਾ ਸੂਆ ਜੀ।
ਠੀਕ ਹੈ, ਪਹਿਲਾ ਸੂਆ, ਕਿੰਨੇ ਕੁ ਦਿਨ ਲੈ ਜੂਗੀ ਅਜੇ?
ਹਾਂਜੀ, ਇਹਦੇ ਤਿੰਨ ਤਰੀਕ ਨੂੰ ਦਿਨ ਪੂਰੇ ਹੋ ਜੀ, ਅੱਜ ਸਤਾਈ ਅਠਾਈ ਤੇ ਸਤਾਈ ਤਰੀਕ ਹੋ ਗਈ।
ਸਤਾਈ ਅੱਜ, ਠੀਕ ਹੈ, ਓਕੇ।
ਹਾਂਜੀ,
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਇਹਦਾ ਰੇਟ ਬੈਠਦਾ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਠੀਕ ਹੈ, ਚਲੋ
ਇਹ ਮੰਨ ਕੇ ਚੱਲੋ ਵੀ ਜਿਹੜੀਆਂ ਵਹਿੜਾਂ ਗੀਆਂ ਨਾ ਤਿੰਨ ਆ ਤੇ ਇੱਕ ਜਿਹੜੀ ਪਹਿਲਣ ਵੱਛੀ ਆ, ਇਹ ਉਹੋ ਜਿਹੀਆਂ ਵਹਿੜਾਂ ਵੀ ਜਿਹੜੀਆਂ ਆਪਾਂ ਤੋਂ ਪਹਿਲਣਾ ਵੱਛੀਆਂ ਲਿਖ ਕੇ ਗਾਰੰਟੀ ਦੇ ਦਾਂਗੇ ਪੈਂਤੀ ਤੋਂ ਚਾਲੀ ਕਿਲੋ ਦੀ ਹੁਣ ਗਰਮੀ 'ਚ।
ਹੂੰ ਠੀਕ ਹੈ।
ਹਾਂਜੀ, ਬਾਕੀ ਖੜਨੀ ਫੁੜਨੀ ਦੇਖ ਲਓ ਪਹਿਲਣ ਵੱਛੀ ਦੀ ਤੇ ਐਡਾ ਪੂਰਾ ਪੜਾ ਹੀ ਨਹੀਂ ਲੱਗਦਾ, ਪੈਰਾਂ ਪੂਰਾਂ ਦੀ ਸਾਫ਼ ਜੀ।
ਸੋ ਦੋਸਤੋ ਅੰਦਾਜ਼ਾ ਹੂੰ ਕਮਾ ਲਿਆ ਖੁਸ਼ਦੀਪ। ਸੋ ਥਣ ਤਾਂ ਦੋਸਤੋ ਭਾਵੇਂ ਹੱਥੀਂ ਚੋਲੋ ਜੇ ਭਾਵੇਂ ਮਸ਼ੀਨ ਲਾ ਲਿਓ, ਪੂਰਾ ਪਰਫੈਕਟ ਦਿੰਦਾ।
ਬਾਕੀ ਇੱਥੋਂ ਟੇਢੀ ਖੜੀ ਦੱਸਦੀ ਆ, ਪਸਲੀਆਂ ਪੁਸਲੀਆਂ 'ਚ gap proper, B C S body structure ਬਹੁਤ ਚੰਗਾ ਵਹਿੜ ਦਾ ਜੀ।
ਇੱਥੇ ਘੁਮਾ ਦੇ ਕਿਹੜਾ ਹੋਰ ਜੀ। ਸੋ ਹੁਣ ਤੁਸੀਂ ਦੋਨਾਂ ਸਾਈਡ ਤੋਂ ਇਹਦਾ ਹਵਾਨਾ ਜਿਹੜਾ ਉਹ ਦੇਖ ਲਓਗੇ। ਲੈ ਚੱਲ ਅੱਗੇ ਨੂੰ ਬਸ, ਇੱਥੋਂ ਘੁਮਾ ਲੈ ਬਸ ਵਾਪਸ। ਸੋ ਅਜੇ ਦਿਨ ਲੈਂਦੀ ਹੈ ਦੋਸਤੋ, ਕਾਫੀ ਨਰੋਈ ਵੈੜ ਹੈ ਤੁਹਾਡੇ ਸਾਹਮਣੇ ਹੈ। ਵੈਸੇ ਬਾਡੀ weight ਦਾ, ਹਾਈਟ ਵੀ ਚੰਗੀ ਹੈ, ਲੰਬੀ ਚੰਗੀ ਹੈ, ਬਾਕੀ ਚਾਰ ਦੰਦ ਬਾਈ ਦੱਸਦਾ ਮੂੰਹ ਦੇ ਵਿੱਚੋਂ।
ਹਾਈਟ ਤਾਂ ਜੀ ਆ ਵੱਡੀਆਂ ਗਾਵਾਂ ਦੇ ਨਾਲ ਖੜੀ ਹੈ, ਇਹਨਾਂ ਦੇ ਜਿੱਡ ਵੀ ਪ੍ਰੋਪਰ ਹਾਈਟ ਇਹਦੀ ਹੈ ਜੀ ਵੱਛੀ ਦੀ।
ਹੂੰ ਸੋ ਇਧਰਲੇ ਪਾਸੇ ਤਿੰਨ ਗਾਵਾਂ ਵਧੀਆਂ ਸੀ, ਇਹਨਾਂ ਚੋਂ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੀ ਹੈ ਤੇ ਉਦੋਂ ਬਾਅਦ ਚ ਆਪਾਂ ਤੁਹਾਨੂੰ ਜਿਹੜੀਆਂ ਤਿੰਨ,
ਇਹ ਦੂਜਾ ਸੂਆ ਵਹਿੜ ਆ ਜੀ, ਇਹ ਛੇ ਦੰਦ ਆ ਜੀ ਤੇ ਇਹ ਹਜੇ ਛੇ ਤਰੀਕ ਨੂੰ ਨੌ ਮਹੀਨੇ ਪੂਰੇ ਹੋਣੇ ਆ ਵਹਿੜ ਦੇ ਜੀ।
ਇਹ ਕਿੰਨੇ ਕੁ ਦਿਨ ਲੈਂਦੀ ਖੋਜੀ? ਹੂੰ ਠੀਕ ਹੈ,
ਤੇ ਪਹਿਲੇ ਸੂਏ ਦਾ ਵਹਿੜ ਦਾ ਤਰਤਾਲੀ ਕਿਲੋ ਦੁੱਧ ਦਾ ਰਿਕਾਰਡ ਆ ਜੀ ਇਹਦਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ
ਖੜ ਜਾ ਪੁੱਤ।
ਭਾਈ ਜੀ? ਕੀ ਰੇਟ ਰਹੂਗਾ ਇਹਦਾ?
ਇਹ ਵਹਿੜ ਦਾ ਜੀ ਦੋ ਲੱਖ ਰੁਪਈਆ ਰੇਟ ਆ ਜੀ।
ਠੀਕ ਹੈ,
ਖੜ ਜਾ ਪੁੱਤ। ਬਾਕੀ ਪੈਰਾਂ ਪੂਰਾਂ ਦੀ ਪੂਰੀ ਸ਼ੁੱਧ ਆ ਜੀ,
ਇੱਥੇ ਇੱਥੇ ਘੁਮਾ ਲੈ ਇਹਨੂੰ ਫੇਰ।
ਉੱਪਰੋਂ ਸਟਰੇਟ ਤੇ ਲੈਂਥ ਹੁਣ ਤੁਸੀਂ ਦੇਖ ਲਓ ਵੀ ਕਿੱਡੀ ਕੁ ਲੰਬੀ ਵਹਿੜ ਆ ਗਈ। ਬੱਚੇ ਲੈਣ ਨੂੰ ਵੀ ਜਵਾਨੀ ਵਾਲੀ ਆ, ਕੋਈ ਵੀ ਫਾਰਮਰ ਚਾਹੇ ਨਵਾਂ ਫਾਰਮ ਸਟਾਰਟ ਕਰਨਾ, ਚਾਰ ਸੂਏ ਬੰਦਾ ਲੈ ਸਕਦਾ ਜੀ। ਫੇਸ ਦੀ ਬਿਊਟੀ, ਕੰਬਲਾ ਕੁੰਬਲਾ ਵੀ ਤੇ ਤੋਰਾ ਤਾਰਾ ਤਾਂ ਪੂਰਾ ਚੰਗਾ ਹੈਗਾ ਹੀ, ਪੂਰੀ ਸਟਰੇਟ ਆ ਜੀ।
ਠੀਕ ਹੈ, ਬੰਦ ਬਈ। ਸੋ ਇਹ ਤਿੰਨ ਵੱਡੀਆਂ ਗਾਵਾਂ ਇਸ ਸਾਈਡ ਤੇ ਸੀਗੀਆਂ। ਲਾਸਟ ਉੱਤੇ ਇੱਕ ਹੋਰ ਵੱਡੀ ਵੈੜ ਦਿਖਾਉਣੀ ਹੈ, ਪਰ ਹਜੇ ਉਮਰ ਛੋਟੀ ਚ ਹੈ। ਉਹ ਤੋਂ ਪਹਿਲਾਂ ਦੋ ਗਾਵਾਂ ਹੋਰ, ਦੋ ਵੈੜਾਂ ਹੋਰ ਦਿਖਾ ਕੇ ਫਿਰ ਆਪਾਂ ਉਸ ਵੈੜ ਵਾਲੇ ਪਾਸੇ ਨੂੰ ਚੱਲਾਂਗੇ।
ਸੋ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਦੋਸਤੋ। ਖੁਸ਼ਦੀਪ, ਇਹ ਕਿੰਨਵਾਂ ਸੂਆ ਬਾਈ?
ਪਹਿਲਣ ਆ ਜੀ, ਇਹਨੇ ਦੁੱਗ ਦਾ ਇੱਕ ਦੰਦ ਸਿੱਟਿਆ ਜੀ, ਆ ਦੁੱਗ ਦਾ ਇੱਕ ਦੰਦ ਚੱਕਿਆ ਵਾ, ਇੱਕ ਸਿੱਟਿਆ ਵਾ ਜੀ।
ਠੀਕ ਠੀਕ ਹੈ।
ਹਾਂਜੀ, ਇਹਦੇ ਜੀ ਨੌ ਤਰੀਕ ਨੂੰ ਦਿਨ ਪੂਰੇ ਆ।
ਕਿੰਨਾ ਚਿਰ ਲੱਗੂ ਸੂਣ ਚ? ਠੀਕ ਹੈ। ਇਹਦਾ ਰੇਟ ਕੀ ਰਹਿਣਾ ਫਿਰ?
ਇਹਦਾ ਵੈੜ ਦਾ ਜਸ਼ਨ ਨੂੰ ਸਵਾ ਲੱਖ ਰੁਪਈਆ ਜੀ।
ਇੱਕ ਪੱਚੀ।
ਹਾਂਜੀ, ਇੱਕ ਲੱਖ ਪੱਚੀ ਹਜ਼ਾਰ ਰੁਪਈਆ। ਹਾਈਟ ਇਹਦੀ ਵੀ ਦੇਖ ਲਓ, ਉਹੀ ਵੱਡੀਆਂ ਵਹਿੜਾਂ ਜਿੰਨੀ ਹਾਈਟ ਆ, ਪਹਿਲਣ ਵੱਛੀ ਆ। ਤੇ ਅਡਰ ਦਾ ਤਾਂ ਹਜੇ ਮੰਨ ਕੇ ਚੱਲੋ ਜਿਹੜਾ ਊਂ ਵੈਸੇ ਆਪਾਂ ਕਹਿੰਦੇ ਟ੍ਰਾਂਜੀਸ਼ਨ ਨਾਲ ਪੱਟਿਆ ਬਾਈ, ਅਡਰ ਆ ਗਿਆ ਇਹਦਾ।
ਹੂੰ
ਹਜੇ ਤਾਂ ਅਡਰ ਦੀ ਸਟਾਰਟਿੰਗ ਬਹੁਤ ਟੌਪ ਦੀ ਆ, ਪੇਟਾ ਪੂਟਾ ਸਾਈਜ਼ ਸੂਝ ਵੱਛੀ ਦਾ ਬਹੁਤ ਵਧੀਆ ਜੀ, ਫੇਸ ਦੀ ਬਿਊਟੀ ਬਿਆਟੀ ਤੇ ਯਾਨੀ ਚੰਗਾ ਦੁੱਧ ਪਾਊਗੀ, ਵਧੀਆ ਸਾਂਭ ਵਾਲਾ ਬੰਦਾ ਲੈ ਜੇ, ਤੀਹ ਤੀਹ ਤੋਂ ਪਲੱਸ ਪਲੱਸ ਦੁੱਧ ਪਾਉਣ ਵਾਲੀ ਵੱਛੀ ਹੈ ਜੀ।
ਲਿਆ ਬਈ। ਸੋ ਇਹ ਦੋਸਤੋ ਪਹਿਲਣ ਵੈੜ ਕਾਲੇ ਦੰਦ ਚੱਕਦੀ।
ਅਗਾੜੀ ਗੂੜੀ ਵੱਛੀ ਦੀ ਬਹੁਤ ਵਧੀਆ, ਹਜੇ ਕੱਚੀ ਜ਼ਰੂਰ ਆ, ਬਾਰਾਂ ਤੇਰਾਂ ਦਿਨ ਦੀ ਜੀ।
ਹੂੰ ਖੁਸ਼ਦੀਪ, ਇਸ ਵੈੜ ਦੀ ਕੀ ਡਿਟੇਲ ਹੈ ਬਈ?
ਇਹ ਵੀ ਪਹਿਲਾ ਸੂਆ ਜੀ, ਦੋ ਦੰਦ ਦਾ ਚੌਕ ਦਾ ਇੱਕ ਦੰਦ ਸਿੱਟਿਆ ਜੀ।
ਠੀਕ ਹੈ। ਕਿੰਨੇ ਚਿਰ ਲੱਗੂਗੀ ਸੂਣ ਚ?
ਹਾਂਜੀ, ਇਹ ਆਪਾਂ ਪਿਛਲੀ ਵੀਡੀਓ ਦਿਖਾਈ ਸੀ ਉਦੋਂ ਵਹਿੜ ਕੱਚੀ ਸੀਗੀ ਜੀ, ਹੁਣ ਦੇਖੋ ਅਗਾੜੀ ਗੂੜੀ ਵਹਿੜ ਨੇ ਪੱਟੀ ਜੀ।
ਹੂੰ ਠੀਕ ਹੈ।
ਆਪਾਂ ਦੋ ਕੁ ਦਿਨ ਜਿਹੜੀ ਪਹਿਲਾਂ ਵੀਡੀਓ ਦਿਖਾਈ ਸੀ।
ਹਾਂ, ਉਹਦੇ 'ਚ ਦਿਖਾਈ ਸੀ।
ਹਾਂਜੀ,
ਠੀਕ ਹੈ। ਇਹ ਹੁਣ ਕਿੰਨੇ ਦਿਨ ਲੈ ਜੂਗੀ?
ਉਹ ਚ ਆਪਾਂ ਇਹਦਾ ਮੁੱਲ ਬਿਆਸੀ ਹਜ਼ਾਰ ਕਰਿਆ ਸੀ, ਹੁਣ ਇਹਦਾ ਦੇਣ ਲੈਣ ਹੀ ਬਿਆਸੀ ਹੈ ਜੀ ਬਸ, ਜੈਸ ਤੇ ਨੋ ਜੀ।
ਠੀਕ ਹੈ।
ਜਿਹਦੇ ਕੋਈ ਪਸੰਦ ਹੋਈ, ਇਹਦੇ ਅੱਜ ਛੇ ਦਿਨ ਬਾਕੀ ਰਹਿ ਗਏ ਜੀ।
ਠੀਕ ਹੈ।
ਤੇ ਅਡਰ ਬਹੁਤ ਸੋਹਣਾ ਪੱਟਿਆ ਜੀ ਬੱਚੀ ਜੀ।
ਠੀਕ ਹੈ।
ਹਾਂਜੀ,
ਸੋ ਦੋਸਤੋ ਉਸ ਵੀਡੀਓ 'ਚ ਡਿਮਾਂਡ ਬਿਆਸੀ ਸੀ, ਉਹਦੇ 'ਚੋਂ ਮਾਨਤਾਨ ਹੋਣਾ ਸੀ, ਪਰ ਹੁਣ ਜਿਵੇਂ ਜਿਵੇਂ ਨੇੜ ਆਉਂਦੀ ਜਾਊਗੀ ਤਾਂ ਇਸ ਵਾਰ ਰੇਟ ਇਹਦਾ ਬਿਆਸੀ ਹਜ਼ਾਰ ਫਿਕਸ ਹੈ। ਹੋਰ ਚੰਗੇ ਢਾਂਚੇ ਦੀ ਹੈ। ਉਸ ਵੀਡੀਓ 'ਚ ਵੀ ਇਹ ਜ਼ਿਕਰ ਕੀਤਾ ਸੀਗਾ ਵੀ ਗਾਂ ਦਾ ਰੇਟ ਉਸ ਹਿਸਾਬ ਤੇ ਹੈ ਵੀ ਜਿਹਨੂੰ ਪਸੰਦ ਆਉਂਦੀ ਹੈ, ਦੁੱਧ ਵੀ ਆਸ ਆ ਸੋਹਣਾ ਪਾਈ ਜਾਊਗੀ।
ਦੁੱਧ ਜੀ ਆਪਾਂ ਐਂ ਤਾਂ ਨਹੀਂ ਵੀ ਤੀਹ ਪੈਂਤੀ ਕਿਲੋ ਕੱਢ ਦੂ, ਯਾਨੀ ਵੀਹ ਤੋਂ ਪਲੱਸ ਕੱਟੂ ਕੱਢੂਗੀ ਆਰਾਮ ਨਾਲ ਜੀ, ਪੱਚੀ ਕਿਲੋ ਤੱਕ ਵੀ ਜਾ ਸਕਦੀ ਆ।
ਹੂੰ ਸਹੀ ਹੈ।
ਹਾਂਜੀ,
ਹਜੇ ਢਿੱਲ ਬਹੁਤ ਪਈ ਹੈ, ਹਜੇ ਹਵਾਨਾ ਇਹਨੇ ਬਣਾਉਣਾ ਹੈ।
ਬਾਕੀ ਸੀਲ ਸਲਾਗਾ, ਹੱਥ ਜੀ ਚੁਆਈ ਵਾਲਾ, ਮੁੱਠੀ ਵਾਲਾ ਪੂਰਾ ਥਣ ਆ ਬੈਠਦਾ ਜੀ।
ਹੂੰ ਸੋ ਇਸ ਵੀਡੀਓ ਦਾ ਇੱਕ ਡਾਇਮੰਡ ਪੀਸ ਹੀ ਤੁਹਾਨੂੰ ਦਿਖਾਉਣਾ ਦੋਸਤੋ। ਇਹ ਵੈੜ ਜਿਹੜੀ ਤਾਜੀ ਸੂਈ ਵੀ ਹੈ। ਖੁਸ਼ਦੀਪ, ਕਿੰਨਵਾਂ ਸੂਆ ਬਈ?
ਇਹ ਪਹਿਲਾ ਸੂਆ ਜੀ ਵੱਛੀ, ਇਹ ਰਾਤ ਆਈ ਸੀ, ਆਉਣ ਕਰਕੇ ਯਾਨੀ ਜੀ ਨਹੀਂ ਲਾਇਆ ਵੈੜ ਨੇ।
ਹੂੰ ਠੀਕ ਹੈ।
ਉੱਥੋਂ ਵੀ ਆਪਾਂ ਗੱਡੀ 'ਚ ਫਾਰਮ 'ਚੋਂ ਖੁੱਲੀ ਛੱਡ ਕੇ ਚੜਾਈ ਆ, ਆਪਣੇ ਪੰਜਾਬ ਦੇ ਪੀਡੀਐਫ ਦੇ ਟੌਪ ਦੇ ਫਾਰਮਰ ਦੀ ਵੱਛੀ ਆ, ਸਟ੍ਰਾਈਕਰ ਬੁੱਲ ਦੀ ਹੈ ਜੀ।
ਠੀਕ ਹੈ।
ਹਾਂਜੀ, ਇਹ ਰਾਤ ਆ ਕੇ ਸੂਪੀ ਜੀ, ਇਹ ਅੱਠ ਕੁ ਵਜੇ ਵਹਿੜਾਂ ਆਈਆਂ ਸੀਗੀਆਂ ਇਹ, ਤੇ ਦੋ ਇੱਕ ਉਧਰੋਂ ਆਈ ਸੀਗੀ ਜਿਹੜੀ ਉਹਨਾਂ ਨੇ ਦਿਖਾਈ ਆਪਾਂ ਜੀ।
ਇਹ ਰਾਤ ਹੀ ਸੂਪੀ ਫਿਰ ਆ ਕੇ? ਹੂੰ
ਰਾਤ ਆ ਕੇ ਬੈੜ ਸੂਪੀ, ਜੇਰ ਜੂਰ ਕੰਪਲੀਟ ਪੈ ਗਈ ਇਹਦੀ ਜੀ।
ਠੀਕ ਹੈ,
ਤੇ ਦੁੱਗ ਦੇ ਦੰਦ ਕੱਢੇ ਆ ਹਜੇ ਵੱਛੀ ਨੇ। ਬਾਕੀ ਹਾਈਟ ਹੂਈਟ ਤਾਂ ਆਪਾਂ ਨੂੰ ਮੂੰਹੋਂ ਬੋਲ ਕੇ ਕਹਿਣ ਦੀ ਲੋੜ ਨਹੀਂ ਵੀ ਕਿੰਨੀ ਜ਼ਿਆਦੇ ਆ।
ਸਹੀ। ਇਹਦਾ ਰੇਟ ਕੀ ਰਹਿਣਾ ਫਿਰ?
ਰੇਟ ਇਹਦਾ ਚੀਪ ਪ੍ਰਾਈਸ ਵਾਲੀ ਤਾਂ ਹੈ ਨਹੀਂ ਜੀ, ਵੀ ਜਾਣੀ ਜਿਹਨੇ ਚੰਗਾ ਮੁੱਲ ਲਾਉਣਾ ਹੋਇਆ ਜੀ ਸੰਪਰਕ ਕਰ ਲਿਓ ਆਪਣੇ ਨਾਲ।
ਹੂੰ ਹੂੰ ਠੀਕ ਹੈ।
ਹਾਂ,
ਸੋ ਦੋਸਤੋ, ਦੋ ਦੰਦ ਵੱਛੀ ਹੈ, ਅਜੇ ਥੋੜਾ ਉਤਰੇਵਾ ਮੰਨ ਕੇ ਸੂਪੀ।
ਕਿਉਂਕਿ ਆਪਣਾ ਜਿਹੜਾ ਮਾਣਾ ਵੀ ਆਪਾਂ ਨੂੰ ਕੋਈ ਇਹਦਾ ਧੁੜਕੂ ਨਹੀਂ, ਆਪਾਂ ਦੁੱਧ ਚਵਾ ਕੇ ਵੇਚ ਦਾਂਗੇ। ਸਵੇਰੇ ਗਿਆਰਾਂ ਬਾਰਾਂ ਲੀਟਰ ਨੇ ਬੋਲਾ ਕੱਢਿਆ ਵੱਛੀ ਨੇ ਜੀ। ਹਟ।
ਸੋ ਵੇਖੋ ਹਵਾਨੇ ਦੀ ਬਣਾਵਟ, ਅਜੇ ਇਹਦਾ ਦੁੱਧ ਚੋਇਆ ਹੋਇਆ, ਢਿੱਲ ਦਿਸਦੀ ਹੋਣੀ ਤੁਹਾਨੂੰ ਹਵਾਨੇ ਦੇ ਵਿੱਚ, ਤਾਂ ਹੀ ਹੈ। ਵੈਸੇ ਬਾਈ ਦੱਸਦਾ ਵੀ ਥੋੜਾ ਉਤਰੇਵਾ ਮੰਨ ਕੇ ਸੂ।
ਇਹ ਜਿਹੜਾ ਕੋਈ ਬੰਦਾ ਹੈਗਾ ਜੀ, ਮੰਨ ਕੇ ਚੱਲੋ ਚਾਹੇ ਫਾਰਮ ਨਵਾਂ ਸਟਾਰਟ ਕਰਨਾ, ਚਾਹੇ ਕੋਈ ਊਂ ਠਰਕੀ ਜੀ, ਅੱਬਲੀ ਤਾਂ ਉਹਦੇ ਕਹਿਣ ਨੂੰ ਵੀ ਕਿਸੇ ਨੂੰ ਕਹਿਣ ਦੀ ਲੋੜ ਹੁੰਦੀ, ਅਗਲੇ ਨੇ ਵੀਡੀਓ 'ਚ ਦੇਖ ਲੈਣੀ ਆ।
ਹੂੰ ਹੂੰ
ਇੱਕ ਵਾਰੀ ਕੋਲ ਆ ਕੇ ਵੱਛੀ ਜ਼ਰੂਰ ਦੇਖਿਓ ਜੀ, ਕਿਉਂਕਿ ਕੋਲੋਂ ਪਤਾ ਲੱਗਦਾ ਵੀ ਚੀਜ਼ ਕੀ ਹੈ ਇਹ।
ਸਹੀ ਹੈ। ਬਹੁਤ ਸੋਹਣੀ ਵੈੜ ਦੋਸਤੋ, ਇਹ ਹਵਾਨਾ ਵੀ ਇਹਦਾ ਬੜਾ ਫਿਕਸ ਜਾਂ ਕੱਟ ਵਾਲਾ ਹਵਾਨਾ ਹੈ। ਹਜੇ ਕੋਈ ਭਲੂਣ ਨਹੀਂ ਪਾਈ ਸੀ, ਕੋਈ ਕੁਛ ਨਹੀਂ, ਉਹ ਚੀਜ਼ਾਂ ਹਜੇ ਤੁਸੀਂ ਦੇਖੋਗੇ ਬਿਨਾਂ ਸਵੈਲਿੰਗ ਤੋਂ ਹੀ ਹੈ। ਤੋ ਜਦੋਂ ਇਹ ਪੂਰੀ ਭਰਨ।
ਹਜੇ ਤਾਂ ਜੀ ਆਪਾਂ ਉੱਥੇ ਵੀਡੀਓ 'ਚ ਹੀ ਚਾਹੇ ਆਪਾਂ ਦਿਖਾ ਆਉਂਦੇ ਹਾਂ, ਚਾਹੇ ਕੋਈ ਕੋਲੇ ਆ ਜੇ, ਇੱਕ ਤਰ੍ਹਾਂ ਦਾ ਚੀਪਾ ਹੀ ਮਾਰਦੀ ਹੈ ਇਹ ਜੀ ਥਣਾਂ ਚੋਂ ਵੀ।
ਠੀਕ ਹੈ।
ਹਾਂ ਨਾ ਪੁੱਤ, ਇਹਦੇ ਹੀ ਹਾਂ, ਇਹਦੇ ਲੱਗਾ ਵਰਲਡ ਵਾਈਡ ਦਾ ਮੈਗਮੈਨ ਸੀ, ਦਿੱਤਾ ਬੱਚਾ ਜੀ ਇਹਨੇ।
ਬੱਚੇ ਨੂੰ ਜਨਮ ਦਿੱਤਾ ਇਹਨੇ। ਠੀਕ ਹੈ। ਸੋ ਇਹ ਦੋ ਦੰਦ ਵੈੜ ਹੈ ਦੋਸਤੋ, ਤਾਜੀ ਬਿਲਕੁਲ ਸੂਈ ਵੀ ਹੈ। ਜੇ ਇਹਦੀ ਕੰਪਲੀਟ ਬਾਈ ਦੱਸਦਾ ਵੀ ਪੈ ਗਈ। ਬਾਕੀ ਹਵਾਨਾ ਕੱਟ ਵਾਲਾ ਮੈਂ ਪਹਿਲਾਂ ਹੀ ਦੱਸਿਆ ਸੀਗਾ, ਬਹੁਤ ਸੋਹਣਾ ਹਵਾਨੇ ਦਾ ਸਾਈਜ਼ ਹੈ। ਬਾਕੀ ਜਦੋਂ ਦੁੱਧ ਤੇ ਆਉਣ ਲੱਗ ਗਈ, ਭਰਨ ਲੱਗ ਗਈ, ਉਦੋਂ ਹੋਰ ਨਿਖਰੂਗੀ ਵੈੜ, ਬਹੁਤ ਸੋਹਣੀ ਬਣ ਜਾਣਾ ਇਹਨੇ। ਬਰੀਡ ਵਾਈਜ਼ ਚੰਗੀ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਛੇ ਵਿਕਾਊ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ।